ਕੰਮ ਕਿਹੜਾ ਤੁਹਾਡਾ?
ਕੰਮ ਚਾਹ ਦਾ ਹੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਅਸੀਂ ਤਿੰਨ ਭਰਾ ਵਾਂ, ਇੱਕ ਭੈਣ ਸੀ ਤੇ ਨਾਲ ਦੀ ਮੇਰੀ, ਤੇ ਇੱਕ ਭਰਾ ਹੈ ਮੇਰਾ ਛੋਟਾ, ਤੇ ਡੈਡੀ ਤੇ ਮੰਮੀ ਹੋਣੀ ਡੈਥ ਹੋ ਗਈ।
ਗੁਜ਼ਾਰਾ ਚੱਲ ਜਾਂਦਾ ਫਿਰ?
ਗੁਜ਼ਾਰਾ ਏਦਾਂ ਹੀ ਚੱਲਦਾ ਜਾਂਦਾ, ਦਾਲ ਫੁਲਕਾ ਮਿਲਦਾ ਜਾਂਦਾ।
ਘਰ ਦੀ ਠੀਕ ਨੇ ਕਿ ਘਰ ਦੀ ਨੇ?
ਨਾ ਨਾ, ਹੈਂਡੀਕੈਪ, ਉਹ ਵੀ ਏਦਾਂ ਹੀ ਰਿੜ ਕੇ ਮਤਲਬ ਕੰਮ ਕੁਮ ਸਾਰਾ ਕਰਦੇ।
ਬੱਚੇ ਕਿੰਨੇ ਆ?
ਗੁੜੀਆ ਇੱਕ।
ਖੁਸ਼ ਹੋ ਫਿਰ ਤੁਸੀਂ?
ਹਾਂਜੀ, ਕੁਛ ਨਹੀਂ।
ਹੁਣ ਨਵਾਂ ਸਾਲ ਚੜ੍ਹਨ ਜਾ ਰਿਹਾ ਕੱਲ੍ਹ, ਤੁਹਾਡਾ ਨਵਾਂ ਸਾਲ ਕਿੱਥੇ ਹੈ?
ਹਾਂਜੀ। ਸਾਡਾ ਨਵਾਂ ਸਾਲ ਇਹੋ ਹੀ ਹੈ, ਕੰਮ ਤੇ ਆ ਗਏ ਆ ਤੇ ਨਵਾਂ ਸਾਲ ਹੀ ਸਾਡੇ ਲਈ। ਕੰਮ ਤੇ ਆਉਣਾ ਹੀ ਮੈਨੂੰ ਨਵਾਂ ਸਾਲ ਆ, ਓਦਾਂ ਮਤਲਬ ਕੋਈ ਨਹੀਂ, ਉਹ ਪੁਰਾਣਾ ਉਹ ਨਵਾਂ ਵਾ। ਇੱਥੋਂ ਰੋਟੀ ਖਾਣੀ ਹੈ ਭਾਈ, ਇਹਨੂੰ ਮੱਥਾ ਟੇਕੀਦਾ ਸਵੇਰੇ ਆਣ ਕੇ, ਤੇ ਇਹਦੇ ਨੇ ਆਪਣਾ ਘਰ ਦਾ ਗੁਜ਼ਾਰਾ ਵੀ ਚੱਲਣ ਡਿਆ ਤੇ ਖੁਸ਼ ਹੈ ਮਤਲਬ ਆਪਣੇ ਮਨ ਚ ਗੁਜ਼ਾਰਾ।
ਗੁਜ਼ਾਰਾ ਚੰਗਾ ਹੁੰਦਾ ਜੀ?
ਦਾਲ ਫੁਲਕਾ ਚੱਲਦਾ ਜਾਂਦਾ ਐਵੇਂ ਤੁਹਾਨੂੰ ਆਖੀ ਰੋਟੀ।
ਕਿੰਨੇ ਵਜੇ ਜਾਂਦੇ ਸਵੇਰ ਨੂੰ?
ਸਵੇਰੇ ਸੱਤ ਵਜੇ ਆ ਜਾਣਾ ਹੁੰਦਾ।
ਚਾਹ ਦਾ ਕੰਮ ਕਰਦੇ, ਚਾਹ ਦੇਣ ਜਾਣਾ, ਲੈਣ ਜਾਣਾ, ਉਹ
ਉਹ ਨਾਲ ਫਿਰ ਛੋਟਾ ਭਰਾ ਜਿਹੜਾ ਉਹ ਫਿਰ ਕਰ ਦਿੰਦਾ ਹੈਲਪ।
ਸਾਥ ਦਿੰਦਾ ਪੂਰਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਬਾਕੀ ਏਦਾਂ ਦੇ ਲੋਕ ਤੁਹਾਡੇ ਵਰਗੇ, ਜਿਨ੍ਹਾਂ ਦੇ ਚੰਗੇ ਪੈ ਹੱਥ ਪੈਰ ਚੰਗੇ ਆ ਉਹ?
ਇਹੋ ਹੀ ਕਹਿਣਾ ਚਾਹੁੰਦਾ, ਮੇਰੇ ਕੋਲ ਤਾਂ ਇੱਥੇ ਕੋਈ ਮ- ਮੰਗਦੇ ਰਹਿੰਦੇ ਨੇ ਤੇ ਕਈ ਜਨਾਨੀਆਂ ਵੀ ਕਈ ਮੰਗਦੀਆਂ। ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਰਹਿੰਦੇ ਆ ਕਿ ਕਿਸੇ ਦੇ ਘਰ ਕੰਮਕਾਰ ਕਰਕੇ ਮਿਹਨਤ ਕਰਕੇ ਖਾ ਲਓ, ਉਹ ਚੰਗੀ ਹੈ। ਤੁਹਾਡੇ ਲ- ਪੈਰ ਲੱਤਾਂ ਪੈਰ ਹੈਗੇ ਆ ਤੇ ਕਈ ਬੰਦੇ ਆਉਂਦੇ ਆ, ਐਨ ਇਹੋ ਜਿਹਾ ਕਹੀਦਾ ਉਹਨਾਂ ਨੂੰ ਵੀ ਮਿਹਨਤ ਕਰਕੇ ਖਾਓ, ਇਹਦੇ 'ਚ ਵਧੀਆ ਚੀਜ਼ ਆ। ਮੰਗ ਕੇ ਖਾਣਾ ਤਦ ਵਾ ਜੇ ਤੇਰੇ ਲੱਤ ਪੈਰ ਨਹੀਂ ਹੈਗੇ। ਮੈਂ ਫਿਰ ਵੀ ਉਹ ਸੋਚ ਨਹੀਂ ਦਿਮਾਗ 'ਚ ਰੱਖੀ ਹੈਗੀ ਵੀ ਮੰਗਣਾ ਵਾ, ਨਾ ਦਿਮਾਗ 'ਚ ਇਹ ਸੋਚ ਨਹੀਂ ਰੱਖੀ, ਇਹੋ ਰੱਖਿਆ ਵਾ ਕਿ ਠੀਕ ਆ, ਉਹਨੇ ਜਿੱਥੇ ਰੱਖਿਆ ਠੀਕ ਹੈ, ਮਾਂ ਨਾਲ ਦਾਲ ਫੁਲਕਾ ਮਿਲ ਰਿਹਾ ਬਸ ਠੀਕ ਹੈ।
ਤੁਹਾਡਾ ਨਵਾਂ ਸਾਲ ਇੱਥੇ ਹੀ ਹੈ?
ਇੱਥੇ ਹੀ ਸਾਡਾ ਨਵਾਂ ਸਾਲ ਇੱਥੇ ਹੀ ਹੈ।